ਹਾਏ ਹਾਏ, ਮੇਰੇ ਪੁੱਤ ਨੇ ਕਦੀ ਨਹੀਂ ਅੱਡ ਹੋਣ ਦਾ ਨਾਂ ਲਿਆ। ਇਹ ਤੇ ਅੱਡ ਨੂੰ ਛਾਲਾਂ ਮਾਰਦੀ ਆ। ਨਿੱਕੇ ਨਿੱਕੇ ਤੂੰਬੇ ਜਿਹੇ ਤੋੜ ਕੇ ਕਿੱਥੇ ਸੁੱਟ ਦੂੰ ਮੈਂ? ਕੀ ਕਰਾਂ ਮੈਂ? ਬੜਾ ਹੀ ਦੁੱਖ ਜਿਹਾ ਲੱਗਣ ਡਿਆ ਮਨ ਨੂੰ। ਵੱਡੀ ਵੀ ਹੁਣ ਤੇ ਨਾ ਅਕਲ ਕਾਹਨ ਆ ਗਈ ਆ, ਉਹ ਵੀ ਨਹੀਂ ਇਹਦੀ ਗੱਲ ਹੁਣ ਸਹਾਰਦੀ। ਉਹਨੂੰ ਵੀ ਇਹੋ ਹੀ ਆ ਵੀ ਛੇਤੀ ਨਾਲ ਇਹ ਅੱਡ ਹੀ ਹੋ ਜਾਵੇ ਨਾ। ਤੇ ਫੇਰ ਪੁੱਤ ਮੇਰਾ ਤੇ ਰਾਤਾਂ ਝਾਕ ਝਾਕ ਕੇ ਨਾ ਮਸਾਂ ਕਮਾਈ ਕਰਨ ਡਿਆ ਸੀ। ਜਿੱਦਾਂ ਦੇ ਇਹਦੇ ਸ਼ੌਂਕ ਵੌਂਕ ਵਾ, ਇਹਦੇ ਕੋਲ ਤੇ ਨਿਆਣਿਆਂ ਦੀਆਂ ਫੀਸਾਂ ਵੀ ਨਹੀਂ ਤਰਨੀਆਂ। ਕੀ ਕਰਾਂ ਹੁਣ ਮੈਂ? ਬੜਾ ਹੀ ਮੈਂ ਸੋਚ ਸੋਚ ਕੇ ਤੇ ਇੱਥੋਂ ਤੱਕ ਆਂਦੀ ਆ। ਇਹਨੂੰ ਇਹ ਨਹੀਂ ਪਤਾ ਵੀ ਸਾਂਝੇ ਘਰ ਦੇ ਵਿੱਚ ਬਿੱਲ ਵੀ ਤਾਰਨਾ ਪੈਂਦਾ, ਫੀਸਾਂ ਵੀ ਤਾਰਨੀਆਂ ਪੈਂਦੀਆਂ, ਤੇ ਤਰਨ ਡਈਆਂ ਵਾਂ, ਸਾਰੇ ਕੰਮ ਹੋਣ ਡਏ ਆ। ਅੱਡ ਹੋ ਕੇ ਇਹਨੇ ਕਿਹੜੀਆਂ ਪੰਡਾਂ ਪਾ ਲੈਣੀਆਂ ਵਾ। ਇਹਨੂੰ ਇੰਨਾ ਨਹੀਂ ਪਤਾ ਕਿ ਖਰਚੇ ਕਿੰਨੇ ਆ, ਮਹਿੰਗਾਈ ਕਿੰਨੀ ਆ ਘਰ ਦੇ ਵਿੱਚ, ਮਸਾਂ ਹੀ ਝੱਟ ਲੰਘਣ ਡਿਆ ਵਾ। ਇਹਨੂੰ ਤੇ ਇੰਨੀ ਸੋਚ ਹੀ ਨਹੀਂ ਹੈਗੀ ਵੀ ਸਾਂਝੇ ਘਰ 'ਚ ਤੇ ਸਾਰੇ ਕੰਮ ਹੋਣ ਡਏ, ਅੱਡ ਹੋ ਕੇ ਮੈਂ ਸਿਲੰਡਰ ਭਰਾਉਂਗੀ ਕਿ ਫੀਸਾਂ ਤਾਰੂੰਗੀ ਕਿ ਬਿੱਲ ਤਾਰੂੰਗੀ, ਕੀ ਕੀ ਕਰੂੰਗੀ। ਅੱਡ ਹੋਣ ਨੂੰ ਤੇ ਬੜੀਆਂ ਮਾਰਦੀ ਆ ਛਾਲਾਂ, ਤੇ ਫੇਰ ਪਤਾ ਲੱਗਣਾ ਜਦੋਂ ਸਿਰ ਤੇ ਪੰਡਾਂ ਪੈ ਗਈਆਂ। ਸਾਡੇ ਸਿਰ ਤੇ ਤੇ ਅੱਗੇ ਮਾਰਦੀ ਛਾਲਾਂ, ਡੈਡੀ ਨੇ ਸੌਦਾ ਲੈ ਆਉਣਾ ਤੇ ਜਿੰਨਾ ਮਰਜ਼ੀ ਖੁੱਲਾ ਵਰਤ ਲੈਣਾ, ਤੇ ਜਦੋਂ ਹੁਣ ਸੌਦਾ ਇਹਨੂੰ ਲਿਆਉਣਾ ਪਿਆ, ਫੇਰ ਪਤਾ ਲੱਗਣਾ ਇਹਨੂੰ ਵੀ ਕੀ ਭਾਅ ਵਿਕਦੀ ਆ। ਚੱਲ ਮਨਾ, ਤੂੰ ਕੀ ਐਡੀਆਂ ਸੋਚਾਂ ਸੋਚਣ ਡਿਆ, ਜਦੋਂ ਅੱਡ ਹੋਣ ਵਾਲੀ ਨੂੰ ਨੀ ਕੋਈ ਸੋਚ ਹੈਗੀ, ਤੇ ਤੂੰ ਕਿਆ ਆਪਣਾ ਆਪ ਐਵੇਂ ਗਵਾਉਣ ਡਈ ਆ। ਆਪੇ ਆਪਣਾ ਸਾਂਭੂਗੀ ਆ, ਸਿਰ ਤੇ ਪੈ ਗਈ ਤੇ ਆਪੇ ਲਿਆਊਗੀ ਸੌਦਾ, ਸਾਨੂੰ ਕੀ ਲੱਗੇ ਫਿਰ। ਚੱਲ ਕੋਈ ਨੀ ਮਨਾ, ਜੱਗ ਹੁੰਦੜੀ ਆਈ ਆ, ਇਹ ਵੀ ਅੱਡ ਹੋ ਕੇ ਨਾ ਚਾਅ ਲਾਹ ਹੀ ਲਵੇ, ਇਹਨੂੰ ਚਾਅ ਬੜਾ ਵਾ ਅੱਡ ਹੋਣ ਦਾ। ਲੈ ਮੈਨੂੰ ਸਿੰਮਾ ਕਹਿ ਗਈ ਆ ਵੀ ਮੈਂ ਦੁੱਧ ਲੈ ਕੇ ਆਉਣੀ ਆ, ਦੁੱਧ ਖਰੇ ਉੱਥੇ ਰਿੜਕਣ ਡੈ ਪਈ ਆ, ਹੋਰ ਹੋਰ ਕੰਮੀ ਲੱਗ ਗਈ ਹੋਣੀ, ਦੁੱਧ ਦਾ ਤਾਂ ਉਹ ਚੇਤਾ ਭੁਲਾ ਲਿਆ ਹੋਣਾ। ਚੱਲ ਹੋਰ ਘੜੀ ਡੀਕ ਲੈਨੀ ਆ, ਐਰਕਾ KULWINDER ਆਉਂਦਾ ਨਾ, ਐਰਕਾ ਅੱਡ ਹੋਣ ਦਾ ਕੰਮ ਨਿਬੇੜ ਹੀ ਦੇਣਾ। ਕੀ ਕਰਾਂ ਮੈਂ, ਇੰਨੀ ਚਿੰਤਾ ਲੱਗੀ ਆ ਬਹੁਤ ਜ਼ਿਆਦਾ।
ਮੰਮੀ ਤਾਂ ਵੇਲੇ ਡੀਕਦੇ ਡੀਕਦੇ ਸੌਂ ਹੀ ਗਏ ਹੁਣ। ਮੇਰਾ ਵੀ ਚੇਤਾ ਆ ਜਾਂਦਾ ਹੀ ਆ। ਦੁੱਧ ਖੜਿਆ ਨਹੀਂ ਮੰਮੀ। ਤਸਲਾ ਭਰਿਆ ਦੁੱਧ ਦਾ, ਗਰਮ ਕੀਤਾ ਕਿਤੇ ਇੰਨਾ ਵੀ ਉੱਠ ਕੇ ਨਿਆਣੇ ਨੂੰ ਫੜਾ ਦਾਂ।
ਮੈਨੂੰ ਤਾਂ ਮੰਮੀ ਜੀ ਚੇਤਾ ਹੀ ਭੁੱਲ ਗਿਆ ਤੇ।
ਮੈਂ ਸਿੰਮਾ ਅੱਗੇ ਕਹਿੰਦੀ ਸੀ ਕਿ ਉਹਨੂੰ ਤੇ ਚੇਤਾ ਹੀ ਭੁੱਲ ਗਿਆ ਹੋਣਾ ਵਾ, ਤੇ ਉਹ ਕੰਮੀ ਹੋਰ ਹੋਰ ਲੱਗ ਗਈ ਹੋਣੀ ਆ।
ਹਾਂ, ਕੀ ਕਰਾਂ ਫਿਰ, ਹੁਣ ਤਾਂ ਵੱਢ ਖਾਣ ਨੂੰ ਪੈਣ ਦੀ ਰਸੋਈ।
ਤੇ ਮੈਂ ਤੈਨੂੰ ਆਂਦੀ ਨਹੀਂ ਸੀ ਕਿ ਕੰਮ ਸਿੰਮਾ ਤੈਨੂੰ ਕਰਨਾ ਪੈਣਾ, ਤੂੰ ਕਹੀ ਤੇ ਜਾਨੀ ਆ ਨਾ, ਉਹਨੇ ਆਪੇ ਕਰ ਲੈਣਾ, ਉਹਨੇ ਨਹੀਂ ਉਹ ਕਰਨਾ।
ਚੱਲ ਨਾ ਕਰੇ, ਇੱਕ ਰੋਜ਼ ਨੂੰ ਕਰਨਾ ਹੀ ਪੈਣਾ ਵਾ। ਮੈਂ ਤਾਂ ਤੁਹਾਨੂੰ ਸਿੱਧੀ ਸਿੱਧੀ ਗੱਲ ਕਹਿੰਦੀ ਆ, ਉਹ ਜਿਹੜੇ ਕੰਮ ਭਾਲਦੀ ਆ ਨਾ, ਉਹਦੇ ਪੂਰੇ ਕਰ ਦੋ। ਜਦੋਂ ਸੌਂਕ ਲੱਥ ਜੂਗਾ ਨਾ, ਹੋ ਸਕਦਾ ਅੱਡ ਹੋਏ ਸੁਧਰ ਜੇ। ਜਦੋਂ ਆਪਣੇ ਸਿਰ ਤੇ ਪੈਣ ਨਾ, ਤੇ ਬੰਦਾ ਜ਼ਿੰਮੇਵਾਰੀਆਂ ਸਮਝ ਵੀ ਲੈਂਦਾ ਵਾ।
ਉਹ ਤਾਂ ਹੁਣ ਮੈਂ ਕਹਿ ਹੀ ਦਿੱਤਾ ਵਾ ਕਿ KULWINDER ਆਉਂਦਾ ਤੇ ਅੱਡ ਕਰ ਹੀ ਦੇਣੀ ਆ।
ਹੋ ਸਕਦਾ ਮੰਮੀ ਜੀ ਉਹ ਸਮਝ ਜੇ, ਸਾਡੀ ਗਲਤਫਹਿਮੀ ਦੂਰ ਹੋ ਜੂਗੀ।
ਚਲੋ ਸਿਰ ਤੇ ਪਈ ਨੂੰ ਆਪੇ ਸਾਰੇ ਕੰਮ ਕਰਨੇ ਪੈਂਦੇ ਹੁੰਦੇ ਆ। ਇਹਨਾਂ ਨੂੰ ਠਾਲਾਂ ਤੇ ਚਾਹ ਦੇਵਾਂ, ਫੜਾਵਾਂ ਪੀਣ ਤੇ ਸਕੂਲੇ ਜਾਣ ਵਿਚਾਰੇ, ਵੇਲਾ ਹੀ ਨਾ ਹੋ ਜੇ, ਬੱਸ ਨਾ ਆ ਜੇ ਕਿਤੇ ਨਿਆਣਿਆਂ ਦੀ। ਨੀ ਉੱਠ, ਟਾਈਮ ਹੋ ਗਿਆ, 7 ਵੱਜ ਗਏ ਉੱਤੋਂ, ਨਿਆਣਿਆਂ ਨੇ ਕਿਹੜੇ ਵੇਲੇ ਸਕੂਲੇ ਜਾਣਾ ਵਾ? ਫੜ ਚਾਹ ਪੀ ਲੋ।
ਮੰਮੀ।
ਆਪ ਤੂੰ ਸੁੱਤੀ ਆ ਤੇ ਉਹ ਕੁੜੀ ਵਿਚਾਰੀ ਨੂੰ, ਨਿਆਣੀ ਨੂੰ ਪ੍ਰੈਸ ਕਰਨ ਡਾਇਆ ਵਰਦੀਆਂ।
ਮੰਮੀ ਦੱਸ, ਉਹਨੂੰ ਮੈਂ ਡਾਇਆ, ਮੈਂ ਉੱਠਦੀ ਤੇ ਕਰ ਲੈਂਦੀ, ਤਾਂ ਕੀ ਆ, ਉਹ ਕਿਹੜੀ ਹੁਣ ਨਿਆਣੀ ਆ ਜੇ ਵਰਦੀਆਂ ਪ੍ਰੈਸ ਕਰਦੀ ਆ ਤੇ।
ਨਿਆਣੀ ਨੀ ਤੇ ਉਹ ਵਿਚਾਰੀ ਕਿਤੇ ਹੱਥ ਹੁੱਥ ਲਾ ਲੂਗੀ, ਤੈਨੂੰ ਪਤਾ ਬੱਤੀ ਦਾ ਕੰਮ ਆ, ਤੇ ਸਕੂਲੇ ਜਾਣਾ ਤੇ ਵਰਦੀਆਂ ਪ੍ਰੈਸ ਕਰੇ ਕਿ ਉਹ ਸਕੂਲੇ ਜਾਊਗੀ, ਨਵੀਂ ਦੀ ਵਿਆਹ।
ਨਵੀਂ ਉੱਠ ਪੁੱਤ, ਉੱਠ ਕੇ ਬਰੱਸ਼ ਕਰਕੇ ਫਿਰ ਚਾਹ ਪੀ ਲਾ। ਚੱਲ ਚਾਹ ਫੜਾ ਗਈ ਆ। ਵਰਦੀਆਂ ਕੁੜੀ ਪ੍ਰੈਸ ਕਰਨੀ ਤੇ ਤਾਂ ਕੀ ਹੋ ਗਿਆ, ਕੁੜੀ ਦੱਸ ਕਿਤੇ ਨਿਆਣੀ ਆ, ਕਰ ਦੂ ਵਰਦੀ ਪ੍ਰੈਸ, ਫਿਰ ਕੀ ਆ। ਚੱਲ ਪੁੱਤ ਉੱਠ, ਉੱਠ ਕੇ ਤੇ ਬਰੱਸ਼ ਕਰ ਲਾ, ਫਿਰ ਚਾਹ ਪੀ ਲਾ, ਚੰਗਾ? ਨਹੀਂ ਤੇ ਦਾਦੀ ਤੇਰੀ ਵੀ ਨਾ ਤੋਹਮਤਾਂ ਜਿਹੀਆਂ ਲਾਉਣ ਵਾਸਤੇ ਹੀ ਨਹੀਂ ਹਟਦੀ। ਜਾ ਹਰਗੁਣ ਵੀ ਤੇਰੇ ਦਾਦੇ ਨਾਲ ਨਾ ਸੁੱਤਾ ਵਾ, ਮੈਂ ਉਹਨੂੰ ਵੀ ਠਾਲਾਂ, ਉੱਠ ਕੇ ਤਿਆਰ ਹੋ।
ਆਰੇ ਨਾ ਆਪਣੀ ਤੇ ਬਿਸਕੁਟ ਖਾ ਲਾ, ਹਲੇ ਰੋਟੀ ਤੇ ਲਾਈ ਨਹੀਂ।
ਲਾ ਲੈਂਦੇ ਮੰਮੀ ਰੋਟੀ ਵੀ।
ਘਰ ਆਓ।
ਲਖਵਿੰਦਰ, ਹਾਂ, ਫਰਿੱਜ ਤੇ ਮੈਂ ਪਰਚੀ ਰੱਖੀ ਦੁੱਧ ਦੀ, ਉਹ ਫੜ ਕੇ ਲਿਆ, ਦੋਧੀ ਦਾ ਹਿਸਾਬ ਕਰਕੇ ਆਈਏ ਕੀ ਆ।
ਹਾਂਜੀ। ਲਿਆਉਣੀ ਆ।
ਆ ਲਿਆ, ਨਾਲੇ ਦੁੱਧ ਪਾ ਦੇ ਤੇ ਮੈਂ ਦੇਵਾਂ ਉਹਨੂੰ ਦੁੱਧ।
ਆ ਲਾਤੀ ਆ।
ਆ ਲਿਆ ਫਿਰ।
ਆ ਲਓ ਪਰਚੀ।
ਆ ਪਰਚੀ ਤੇ ਹੈਗੀ ਆ। ਇਹ ਸਾਡੇ ਬਣੇ ਆ 5873 ਰੁਪਏ।
ਅੱਛਾ।
ਉਹਦੇ ਅਸੀਂ ਕੁਛ ਪੈਸੇ ਦੇਣੇ ਆ, ਉਹ ਕਟਾਉਣੇ ਆ ਕਿ ਕਿੱਦਾਂ ਕਰਨੀ ਆ?
ਆਹੋ। ਨਹੀਂ, ਫੀਡ ਦੇ ਕਟਾਇਓ, ਗਾੜੀ ਵੀ ਲੋੜ ਹੁੰਦੀ ਆ ਬੰਦੇ ਦੀ।
ਹਾਂ, ਆਹੋ,
ਤੇ ਕੋ ਚੱਲ ਇਹ ਦੁੱਧ ਤੇ ਇਧਰੋਂ ਆ ਜਾਣੇ ਆ, ਉਹ ਪ੍ਰਦੀਪ ਵੱਲੋਂ ਵੀ ਆ ਜਾਣੇ ਆ, ਉਹ ਵੀ ਜਾ ਕੇ ਲੈ ਆਇਓ ਨਾ ਪੈਸੇ ਤੁਸੀਂ।
ਹਾਂ ਆਹੋ, ਉਹ ਤਾਂ ਜਾਊਂਗਾ ਹੀ ਮੈਂ।
ਆਹੋ।
ਇਹ ਦੋਜੀ ਕੋ ਤਾਂ ਮਿਲ ਜਾਣੇ ਆ, ਪਰ ਦਾ ਜੇ ਕੀ ਪਤਾ ਉਹਨੇ ਗਾੜੀ ਕਹਿ ਦੇਣਾ ਵਾ, ਅਜੇ ਖਲੋ ਜਾਓ ਤੁਸੀਂ, ਦੱਸ ਦੇਣਾ।
ਆਹੋ, ਉਹਨੇ ਕੀ ਤਾਂ ਕਹਿਣਾ, ਸ਼ਰਨਜੀਤ ਨੂੰ ਹਾਲੇ ਤਨਖਾਹ ਨਹੀਂ ਮਿਲੀ ਤੇ ਖਲੋ ਜੋ ਹਾਲੇ।
ਆਹੋ, ਤੇ ਮਿਲੀ ਵੀ ਨਹੀਂ ਗਈ, ਇਹ ਗੱਲ ਤਾਂ ਤੁਹਾਨੂੰ ਵੀ ਪਤਾ ਹੀ ਆ।
ਆ ਚੱਲ ਕੋਈ ਨਹੀਂ, ਜਦੋਂ ਮਿਲੂਗੀ ਫਿਰ ਦੇ ਦੂਗੀ, ਅੱਗੇ ਦੇ ਹੀ ਗਈ ਸੀ ਵਿਚਾਰੀ।
ਆਹੋ ਚੱਲ,
ਹਾਂ ਤੇ ਹਾਂ ਤੁਸੀਂ ਹਿਸਾਬ ਕਰਾਇਓ ਤੇ ਕੋ ਪੈਸੇ ਲਿਆਓ ਤੇ ਕੁਛ ਫੀਡ ਦੇ ਕਟਾਇਓ।
ਆਹੋ ਚੱਲ ਫਿਰ ਉਹ ਆ ਫੀਡ ਦੇ ਬੋਰੇ ਦੇ ਕਟਾ ਦਿੰਨੇ ਫਿਰ ਉਹਦੇ।
ਆਹੋ, ਏਦਾਂ ਕਰ ਲਿਓ।
ਹੂੰ, ਚੱਲ ਠੀਕ।
ਆਹ ਦੁੱਧ ਦਾ ਤੇ ਚੱਲ ਹੋ ਗਿਆ ਵਾ, ਤੇ ਉਹ ਸਿਲੰਡਰ ਭਰਾਉਣ ਵਾਲਾ ਵਾ।
ਹਾਂ, ਉਹ ਸਿਲੰਡਰ ਤਾਂ ਮੈਂ ਭਰਾ ਲਿਆਉਂਗਾ, ਪੈਸੇ ਮੈਂ ਮਗਰੋਂ ਉਹਦੇ ਆ ਖਰਚੇ ਤੂੰ ਪਹਿਲਾਂ ਦੱਸ ਦਿੰਦੀ ਮੈਨੂੰ।
ਉਹ ਘਰਾਂ ਦੇ ਖਰਚੇ ਵੀ ਏਦਾਂ ਹੀ ਆ, ਘਰ ਦੀ ਵੀ ਬੜੀ।
ਮੈਂ ਕਿਹਾ ਚੱਲ ਠੀਕ ਆ ਫਿਰ, ਮੈਂ ਦੋਜੀ ਵੱਲੋਂ ਨਾਲੇ ਹੋਵਾਂ, ਨਾਲ ਦੁੱਧ ਦੇ ਆਵਾਂ, ਫੜਾਵਾਂ ਉਹਨੂੰ, ਫੇਰ ਜਾਨਾ ਵਾਂ।
ਕੋਈ ਨੀ, ਦੋਜੀ ਵੱਲੋਂ ਲੈ ਆਇਓ ਪੈਸੇ ਤੇ ਇੱਕ ਸਿਲੰਡਰ ਭਰਾ ਲਿਆਇਓ, ਤੇ ਆਉਂਦੇ ਤੁਸੀਂ ਪ੍ਰਦੀਪ ਵੱਲੋਂ ਵੀ ਹੋ ਆਇਓ।
ਆਹੋ,
ਤੇ ਤੈਨੂੰ ਪਤਾ ਵਾ ਰਾਤ ਦੀ ਕਿੰਨੀ ਨੋਕ ਝੋਕ ਮੇਰੇ ਨਾਲ ਉਹ ਡਈ ਆ ਕਰਨ।
ਕੀ ਲੋਕ ਜੋ ਕਰਦੀ ਆ,
ਤੈਨੂੰ ਕੀ ਪਤਾ ਵਾ, ਕੀ ਤੈਨੂੰ ਹੁਣ ਮੈਂ ਦੱਸਾਂ ਕੀ ਕੀ ਗੱਲਾਂ ਨਿੱਕੀਆਂ ਨਿੱਕੀਆਂ ਕੀ ਦੱਸਾਂ, ਬੰਦਿਆਂ ਨੂੰ ਦੱਸੀਏ ਤੇ ਫੇਰ ਆਖ ਦਿੰਦੇ ਘਰ ਜਨਾਨੀਆਂ ਦਾ ਕਸੂਰ ਆ, ਬੰਦਿਆਂ ਦੇ ਕੰਨ ਭਰਦੀਆਂ ਵਾ।
ਹੋਇਆ ਕੀ ਆ?
ਅੱਡ ਹੋਣ ਨੂੰ ਛਾਲਾਂ ਮਾਰਦੀ ਓ, ਤੇ ਮੈਂ ਨੀ ਆ ਵੀ ਐਰਕਾ KULWINDER SINGH ਆਉਂਦਾ ਨਾ ਤੇ ਅੱਡ ਕਰ ਦਈਏ ਇਹਨੂੰ।
ਤੇ ਕਰ ਹੀ ਦਵਾਂਗੇ, ਫੇਰ ਕੀ ਹੋਊਗਾ?
ਤੇ ਨਾ ਹੀ ਨਿਆਣਿਆਂ ਨੂੰ ਕੋਈ ਫਿਕਰ ਨੀ, ਸਵੇਰੇ ਅੱਧੇ ਦਿਨ ਤੱਕ ਸੁੱਤੀ ਸੀ, ਮੈਂ ਠਾ ਲਿਆ ਤੇ ਨਿਆਣੇ ਸਕੂਲੇ ਜਾਣੇ ਆ ਤੇ ਟਾਈਮ ਕਿੰਨਾ ਹੋ ਗਿਆ ਵਾ, ਤੇ ਤੂੰ ਸੁੱਤੀ ਉੱਠ ਖਲੋ, ਅੱਡ ਹੋਣ ਨੂੰ ਤੇ ਛਾਲਾਂ ਮਾਰਦੀ ਆ, ਤੇ ਤੈਨੂੰ ਪਤਾ ਨੀ ਨਿਆਣਿਆਂ ਨੇ ਸਕੂਲੇ ਜਾਣਾ ਵਾ।
ਉਹ ਕਰ ਦਾਂਗੇ ਇਹਨੂੰ ਅੱਡ, ਨਾਲੇ ਇਹਨੂੰ ਪਤਾ ਲੱਗ ਜੂ ਨਿਆਣੇ ਨੂੰ ਕਿੱਦਾਂ ਸਾਂਭਣਾ ਮੈਂ।
ਡੈਡੀ ਜੀ, ਦੁੱਧ ਕਿੰਨਾ ਹੀ ਘੱਟ ਕਰਤਾ ਵਾ ਮੱਝ ਨੇ।
ਚੱਲ ਕੋਈ ਨਹੀਂ, ਹੁਣ ਵੰਡ ਸੰਡ ਘੱਟ ਪਿਆ ਹੋਊਗਾ,
ਮੈਨੂੰ ਲੱਗਦਾ ਠੰਡ ਵਾ ਜ਼ਿਆਦੀ ਹੋ ਗਈ।
ਠੰਡ ਵੀ ਹੈ ਹੀ ਆ, ਠੰਡ ਦੇ ਵਿੱਚ
ਤੇ ਉਹ ਕੀ ਆਂਦੇ ਹੁੰਦੇ ਉਹ ਸਿਰਕੀਆਂ ਕਿ ਕੀ, ਉਹ ਨਾ ਬਣਾ ਕੇ ਗਾੜੀ ਤਾਣੀਆਂ ਜਾਣਗੀਆਂ।
ਚੱਲ ਵੇਹਨੇ ਆ ਨਾ ਉਹ ਤੇ ਤਰਪਾਲ ਇੱਕ ਨਵੀਂ ਹੋਰ ਲੈ ਉਹਨੇ ਦੋਹਰੀ ਕਰ ਦਿੰਦੇ।
ਮੱਝ ਵੀ ਖੁੱਲੀ ਜੇ ਤੇ ਬੰਨ ਲਓ ਜਾ ਕੇ ਡੈਡੀ ਜੀ।
ਚੱਲ ਮੈਂ ਬੰਨ੍ਹਦਾ ਵਾਂ।
ਮਾਂ ਆਂਦੀ ਸੀ, ਲਿਆ ਮੰਮੀ ਮੈਂ ਦੁੱਧ ਪਾ ਦਾਂ। ਸਿੰਮਾ ਨੂੰ ਵਿਚਾਰੀ ਨੂੰ ਕੀ ਪਤਾ ਵਾ ਦੁੱਧ ਕਿੰਨਾ ਘੱਲਣਾ ਤੇ ਕਿੰਨਾ ਨਹੀਂ। ਹੋਰ ਨਾ ਇਹ ਘਰਾਂ ਦੇ ਕੰਮ ਬਥੇਰੇ ਆ, ਹਲੇ ਬਿਸਤਰੇ ਚੁੱਕਣ ਵਾਲੇ ਆ, ਭਾਂਡੇ ਸਾਫ਼ ਕਰਨ ਵਾਲੇ ਆ।
ਦੁੱਧ ਪਾ ਗਿਆ ਕਿ ਨਹੀਂ ਅਜੇ?
ਆ ਪੈ ਚੱਲਿਆ ਵਾ, ਬਸ ਥੋੜਾ ਟਾਈਮ ਲੱਗਣਾ ਵਾ।
ਪਤਾ ਕਾ ਉੱਥੇ ਵਾਰੀ ਨਹੀਂ ਆਉਂਦੀ, ਮੁੜ ਕੇ ਗਾਹ ਪੈ ਜਾਂਦਾ ਵਾ।
ਬਸ ਆ 5-10 ਮਿੰਟ ਹੀ ਆ, ਪੈ ਚੱਲਿਆ।
ਆਦੇ ਫਿਰ ਆ ਕੇ ਦੇਖੀ, ਆਵਾਜ਼ ਦੇਈ ਮੈਨੂੰ।
ਕੋਈ ਨੀ ਦਿੰਨੀ ਆ।
ਕਹਿੰਦਾ ਦੁੱਧ ਪਿਆ ਕਿ ਨਹੀਂ?
ਆ ਪੈ ਚੱਲਿਆ ਵਾ, 2 ਮਿੰਟ ਖਲੋ ਜਾਓ ਬਸ।
ਆਦੇ ਗਾ ਉੱਥੇ ਗਾਹ ਪੈ ਜਾਂਦਾ ਵਾ, ਉਹ ਮੁੜ ਕੇ ਚਿਰ ਲੱਗਦਾ ਉੱਥੇ।
ਉਹ ਕੋਈ ਨੀ ਚਿਰ ਲੱਗਦਾ, ਕਾਹਲੇ ਨਾ ਪਿਆ ਕਰੋ। ਤੈਨੂੰ ਕੀ ਪਤਾ ਕਿੰਨੇ ਕੰਮ ਵਧੇ ਜਨਾਨੀਆਂ ਦੇ, ਬੰਦਿਆਂ ਦੇ ਤੇ ਘਟ ਗਏ ਆ।
ਉਹ ਕਾਲੇ ਕਾਲੇ ਆ, ਇਹੋ ਜਿਹੇ ਟਾਈਮ ਥੋੜਾ ਕੰਮ ਦਾ, ਮੁੜ ਕੇ ਵਿਹਲੇ ਹੀ ਰਹਿਣਾ ਸਾਰੀ ਦਿਹਾੜੀ।
ਦਵਾਈਆਂ ਦੇ ਕੰਮ ਹੀ ਨੀ ਮੁੱਕਦੇ।
ਉਹ ਏਦਾਂ ਹੀ ਚੱਲਦਾ ਵਾ, ਹੁਣ ਕੀ ਕਰੇ ਬੰਦਾ ਫਿਰ। ਚੱਲ ਬਹੁਤਾ ਨਾ ਭਰੀ।
ਚੱਲ ਲੈ ਜਾਓ, ਜਾਓ।
ਲੈ ਮੈਂ ਫਿਰ ਚੱਲਦਾ, ਪਾ ਕੇ ਆਉਣਾ ਮੈਂ। ਹੈਂ?
ਆਹੋ ਜਾਓ ਪਾ। ਏਦਾਂ ਕਰਿਓ, ਹਿਸਾਬ ਕਿਤਾਬ ਕਰਕੇ ਆਇਓ ਹੁਣ, ਐਵੇਂ ਨਾ ਓਦਾਂ ਨਾ ਠਾਇਓ।
ਹਾਂ, ਉਹ ਹਿਸਾਬ ਉਹਨਾਂ ਹੋਇਆ ਹੀ ਆ, ਬੋਰੇ ਦੇ ਪੈਸੇ ਕਟਾ ਦਾਂਗੇ, ਬਾਕੀ ਆਪਣੇ ਵਾਧੇ ਲੈ ਆਵਾਂਗੇ। ਹਿਸਾਬ ਉੱਥੇ ਕਿਹੜਾ ਬਈ ਹੋਣਾ ਜ਼ਿਆਦਾ।
ਉਹ ਜ਼ਿਆਦਾ ਤਾਂ ਨਹੀਂ, ਪਰ ਕੀਤਿਆ ਹੀ ਹੋਣਾ ਵਾ, ਓਦਾਂ ਥੋੜਾ ਹੋ ਜਾਣਾ ਵਾ।
ਜੇ ਉਹਨੂੰ ਜ਼ੋਰ ਹੋਇਆ ਨਾ ਦੁੱਧ ਦਾ, ਅਜੇ ਉਹਨੇ ਹਿਸਾਬ ਨਹੀਂ ਕਰਨਾ, ਘੜੀ ਕੁ ਨੂੰ ਫੇਰ ਜਾਣਾ ਪੈਣਾ ਵਾ।
ਹਾਂ, ਚੱਲ ਵੇਖ ਲਿਓ ਜਿੱਦਾਂ ਤੁਹਾਡਾ ਕੰਮ ਰੋਖ ਆਉਂਦਾ ਨਾ ਕਰ ਲਿਓ।
ਆਹੋ, ਕਿਉਂ ਉਹ ਅੱਗੇ ਤੋਂ ਉਹਦਾ ਮੁੰਡਾ ਮਾਂਡਾ ਨਾਲ ਹੀ, ਹੁਣ ਮੁੰਡਾ ਉਹਦਾ ਬਾਹਰ ਚਲ ਗਿਆ ਵਾ, ਉਹ ਇਕੱਲਾ ਹੁੰਦਾ ਵਾ।
ਠੀਕ ਆ, ਚੱਲ ਕਰ ਆਇਓ।
ਜੇ ਤਾਂ ਦੇ ਦੂਗਾ ਤਾਂ ਵੀ ਠੀਕ, ਨਹੀਂ ਤੇ ਘੜੀ ਕੁ ਨੂੰ ਜਾ ਕੇ ਲੈ ਆਊਂਗਾ।
ਚੱਲ ਜਾ ਪਾ ਆ।
ਚੱਲ ਠੀਕ।
ਮੇਥੀ ਵਾਲੀਆਂ ਰੋਟੀਆਂ ਹੁਣ ਪਕਾ ਲੈਂਦੀਆਂ ਤੇ ਫਿਰ ਸ਼ਾਮਾਂ ਨੂੰ ਨਾ ਹੋਊ ਤੇ ਇਹਨਾਂ ਸ਼ਗਮਲ ਪੁੱਟ ਕੇ ਲਿਆ ਦੂੰਗੀ ਤੇ ਆਪੇ ਧਰ ਲੈਣਗੀਆਂ। ਹੁਣ ਚੱਲ ਛਾਵਲਾ ਕਰ ਲੈਂਦੇ ਆ ਸਾਰੇ ਜਾਣੇ। ਮੇਥੀ ਵੱਢ ਦਿੰਨੀ ਆ ਇਹਨਾਂ ਨੂੰ, ਧੋ ਕੇ ਤੇ ਆਟੇ 'ਚ ਪਾ ਲੈਣਗੀਆਂ ਆਪੇ। ਹੈਗੀ ਤੇ ਨਿੱਕੀ ਨਿੱਕੀ ਆ, ਚੱਲ ਹੁਣ ਟਾਈਮ ਪਾਸ ਤੇ ਕਰਨਾ ਹੀ ਆ। ਆਹ ਵੱਡੀ ਵੱਡੀ ਵੱਢ ਦਿੰਨੀ ਆ। ਰੇਲ ਹੀ ਬੜੀ ਆ ਤੇ ਕਰਨਾ ਕੀ ਆ, ਹੱਥ ਠਰਦੇ ਆ, ਆਪ ਕਿਤੇ ਬਾਹਰ ਨਹੀਂ ਨਿਕਲਦੀਆਂ। ਮੈਨੂੰ ਗਾੜੀ ਮੋਹਰੇ ਲਾਇਆ ਹੁੰਦਾ, ਫਲਾਣੀ ਚੀਜ਼ ਲਿਆ ਦੇ ਮੰਮੀ, ਢੀਂਗਰੀ ਲਿਆ ਦੇ ਚੀਜ਼। ਨਾ ਲਿਆ ਕੇ ਦੇਵਾਂ ਤੇ ਤਾਂ ਵੀ ਨਹੀਂ ਛੱਡਦੀਆਂ। ਇਹਨਾਂ ਨੇ ਤਾਂ ਕਿਤੇ ਖਾ ਹੀ ਲਿਆ ਏਦਾਂ। ਕਹਿ ਤੇ ਦਈਦਾ ਵਾ, ਕਬੀਲਦਾਰੀ ਇਹਨੂੰ ਆਂਦੇ ਆ ਵੀ ਕੀ ਚੀਜ਼ ਹੁੰਦੀ ਕਬੀਲਦਾਰੀ। ਵੇਲਾ ਮੈਨੂੰ ਠੰਡ 'ਚ ਵੱਢਣ ਡਾਇਆ ਮੇਥੀ, ਆਪ ਨਹੀਂ ਵੱਢਦੀਆਂ। ਦੱਸ ਕਿਹੜਾ ਦੂਰੋਂ ਲਿਆਉਣੀ ਆ, ਘਰ ਦੇ ਨਾਲ ਤੇ ਬੀਜੀ ਇਹਨਾਂ ਦੇ ਡੈਡੀ ਨੇ। ਬੜੀ ਇੰਨੀ ਕੁ ਕਿ ਕੋ ਧਨੀਆ ਵੱਢ ਲੈਣੀ ਆ। ਜੀਰਾ ਪਾ ਕੇ ਤੇ ਲੂਣ ਮਸਾਲਾ ਪਾ ਕੇ ਕਰਾਰੀਆਂ ਜਿਹੀਆਂ ਇਹਨਾਂ ਨੂੰ ਆਨੀ ਬਣਾ ਲਓ। ਨਾਲੇ ਡੈਡੀ ਇਹਨਾਂ ਦਾ ਖੁਸ਼ ਹੋ ਕੇ ਖਾਂਦਾ ਹੁੰਦਾ। ਪਾਲਕ ਵੀ ਥੋੜੀ ਰਹਿ ਗਈ ਆ ਸਾਗ ਵਾਸਤੇ, ਮੰਗਣ ਵਾਲੇ ਨਹੀਂ ਛੱਡਦੇ ਪਾਲਕ। ਸਿੰਮਾ ਨੂੰ ਕਹਿੰਦੀ ਆ ਵੀ ਪਾ ਲਾ ਹੁਣ, ਆਟਾ ਗੁੰਨ ਲਾ। ਆ ਲਓ ਮੇਥੀ ਵਾਲੀਆਂ ਰੋਟੀਆਂ ਪਕਾ ਲਓ ਤੇ ਛਾਵਲਾ ਲਓ ਕਰ, ਮੇਰੇ ਤੇ ਹੁਣ ਗੋਡੇ ਗੋਡੇ ਹੱਥ ਠਰ ਗਏ ਆ।
ਹੱਥ ਠਰ ਗਏ ਤੇ ਮੰਮੀ ਜੀ ਲੋ ਵਿੱਚ ਅੱਗ ਬਾਲਣ ਡਈ, ਤੁਸੀਂ ਸੇਕ ਲਓ। ਹੱਥ ਤੇ ਮੇਰੇ ਬੜੇ ਠਰਨ ਡੇ ਆ, ਹੁਣ ਕੋਰਾ ਪੈਣ ਡਿਆ ਨਾ, ਭਾਂਡੇ ਮਾਂਜਦੇ ਬੜੇ ਠਰਨ ਡੇ ਆ।
ਆਹੋ ਹੁਣ ਫਿਰ ਮੌਸਮ ਜੋ ਹੋਇਆ ਠੰਡ ਦਾ।
ਨਿੱਘੇ ਤੇ ਤੇਰੀ ਨਹੁੰ ਦੇ ਆ ਜਿਹੜੀ ਮਜੇ ਨਾਲ ਰਜਾਈ ਚ ਵੜ ਕੇ ਬੈਠੀ ਆ।
ਚੱਲ ਪਤਾ ਲੱਗੂ ਉਦਣ ਸਿੰਮਾ ਜਿੱਦਣ ਅੱਡ ਹੋਈ, ਠਰਦੇ ਆ ਕਿ ਨਿੱਘੇ ਹੁੰਦੇ ਆ।
ਮਜੇ ਨਾਲ ਪੱਕੀ ਪਕਾਈ ਰੋਟੀ ਜੁੜ ਗਈ ਆ, ਬੱਚਿਆਂ ਨੂੰ ਤੋਰਤਾ ਵਾ। ਤੁਸੀਂ ਹੱਲਾਸ਼ੇਰੀ ਦੇ ਦਿੰਦੇ, ਉੱਠ ਕੇ ਬਣਾ ਦਿੰਦੇ ਆ। ਨਾ ਉੱਠਿਆ ਕਰੋ ਤੇ ਆਪੇ ਅਗਲੀ ਉੱਠ ਕੇ ਬਣਾਊਗੀ ਨਾ।
ਤੈਨੂੰ ਕੀ ਪਤਾ ਸਿੰਮਾ, ਸਿਆਣੇ ਬੰਦੇ ਨੂੰ ਬੜਾ ਕੁਛ ਸੋਚਣਾ ਪੈਂਦਾ ਵਾ। ਨਿਆਣਿਆਂ ਦੀ ਜ਼ਿੰਦਗੀ ਬਰਬਾਦ ਨਹੀਂ ਕਰਨੀ, ਇਹਦੇ ਅੱਡ ਵੱਲ ਵੀ ਨੀ ਗਾ ਵੇਖਣਾ ਬਹੁਤਾ। ਮੈਨੂੰ ਤਾਂ ਨਿੱਕੇ ਨਿੱਕੇ ਨਿਆਣਿਆਂ ਦੇ ਮੂੰਹ ਵੱਲ ਵੇਖ ਕੇ ਨਾ ਤੇ ਜੀ ਨੂੰ ਕੁਛ ਹੁੰਦਾ ਹੀ ਓ, ਤੇ ਮੈਨੂੰ ਤੇ ਆਸਰਾ ਦੇਣਾ ਪੈਣਾ ਨਿਆਣਿਆਂ ਨੂੰ। ਮੈਂ ਇਹਦੇ ਅੱਡ ਹੋਣ ਨੂੰ ਨਹੀਂ ਵੇਖਣਾ ਵੀ ਇਹ ਅੱਡ ਹੋ ਗਈ ਆ। ਨਿਆਣਿਆਂ ਨੂੰ ਮੈਂ ਜੋ ਮੇਰੇ ਕੋਲ ਜੀ ਕੀਤਾ ਨਾ ਮੇਰਾ ਖਾਣ ਨੂੰ ਲਿਆ ਕੇ, ਉਹ ਵੀ ਦੇਣਾ ਪੈਣਾ ਵਾ, ਤੇ ਤੂੰ ਵੀ ਨਾ ਨਾਰਾਜ਼ ਹੁੰਦੀ ਰਹੀਂ।
ਹਾਏ ਹਾਏ ਮੰਮੀ ਜੀ, ਮੈਂ ਕਾਹਤੋਂ ਨਾਰਾਜ਼ ਹੋਊਂਗੀ? ਮੈਨੂੰ ਵੀ ਪਤਾ ਵਾ ਵੀ ਤੁਹਾਡੇ ਪੋਤੇ ਪੋਤੀਆਂ ਵਾ, ਤੁਹਾਡਾ ਫਰਜ਼ ਵੀ ਆ ਲਿਆ ਕੇ ਦੇਣ ਦਾ। ਮੈਂ ਗੱਲ ਇਹ ਨਹੀਂ ਕਰਦੀ ਵੀ ਤੁਸੀਂ ਕੁਛ ਲਿਆ ਕੇ ਦਓ ਚਾਹੇ ਨਾ ਦਓ, ਗੱਲ ਤਾਂ ਮੈਂ ਇਹ ਕਰਦੀ ਵੀ ਆਸਰਾ ਦੇ ਦੇ ਕੇ ਐਰੜੇ ਕੀਤੇ ਆ, ਅਗਲੀ ਭੂਏ ਚੜ ਗਈ ਆ। ਪਤਾ ਵਾ ਵੀ ਸਵੇਰੇ ਉੱਠਣ ਦੀ ਖੇਚਲ ਨਹੀਂ ਪੈਂਦੀ ਤੇ ਸਾਰਾ ਕੁਝ ਕੀਤਾ ਕਤਾਇਆ ਮਿਲ ਮਿਲ ਜਾਂਦਾ ਵਾ। ਮੈਂ ਤਾਂ ਤੁਹਾਨੂੰ ਇਹ ਗੱਲ ਆਖੀ ਆ ਵੀ ਥੋੜਾ ਜਿਹਾ ਘੱਟ ਕਰੋ, ਜਦੋਂ ਲੋੜ ਹੋਈ ਨਾ ਨਿਆਣੇ ਨੇ ਤੁੰਬੇ ਤੋੜੇ ਤੇ ਆਪੇ ਅਗਲੀ ਨੇ ਉੱਠਣਾ ਵਾ। ਭੂਏ ਭੂਏ ਤੁਸੀਂ ਚੜਾਉਣ ਡੇ ਮੰਮੀ, ਭੂਏ ਤੁਸੀਂ ਚੜਾਉਣ ਡੇ, ਜਿਹੜੀ ਸਿੱਧੀ ਗੱਲ ਆ।
ਘੱਟ ਘੁੱਟ ਨੀ ਗਾ ਹੋਣਾ ਮੇਰੇ ਕੋ।
ਓਏ ਇਹੋ ਗੱਲਾਂ ਕਰੀ ਜਾਂਦੀਆਂ ਕਿ ਰਾਤ ਦੀਆਂ ਰੋਟੀਆਂ ਮੇਥੀ ਵਾਲੀਆਂ ਖਾਈ ਜਾ ਦਹੀਂ ਨਾ।
ਬਸ ਤੁਹਾਨੂੰ ਤੇ ਰੋਟੀਆਂ ਦਾ ਰਹਿੰਦਾ, ਤੁਹਾਨੂੰ ਕੋਈ ਹੋਰ ਟੈਨਸ਼ਨ ਹੈਗੀ ਆ ਘਰ ਦੀ?
ਉਹ ਯਾਰ ਘਰ ਦੀ ਟੈਨਸ਼ਨ ਨੂੰ ਕਰਨਾ, ਤੁਸੀਂ ਏਦਾਂ ਗੱਲਾਂ ਕਰੀ ਜਾਂਦੀਆਂ ਵਾ। ਉਹਦਾ ਮੁੰਡਾ ਤੇ ਕਰ ਦਿੰਦੇ ਆ, ਅੱਖ ਵੱਖ ਉਹਨੂੰ, ਹੋਰ ਕੀ ਕਰਨਾ ਫਿਰ?
ਆਹ ਵੇ ਲੱਗੀ ਆ, ਆਖਿਆ ਮੈਂ ਰੋਟੀਆਂ ਲਾ ਕੁੜੀ ਨੂੰ ਤੇ ਲੱਗੀ ਆ ਲਾਉਣ।
ਆ ਲਾ ਦੋ ਖਾਈਏ ਫਿਰ।
ਲਾਉਨੇ ਆ ਤੁਹਾਨੂੰ ਤੇ ਰੋਟੀਆਂ ਦੀ, ਇਧਰੋਂ ਆ ਗਏ ਰੋਟੀਆਂ, ਇਧਰੋਂ ਆ ਗਏ ਰੋਟੀਆਂ, ਬਸ ਰੋਟੀਆਂ। ਪਤਾ ਨੀ ਕਿੰਨੀ ਕੁ ਸਿਆ ਇਹਨੂੰ ਭੁੱਖ ਲੱਗਦੀ, ਪਤਾ ਨੀ ਕੀ ਇਹ ਢਿੱਡ 'ਚ ਵੱਸਦਾ ਵਾ ਇਹਦੇ 'ਚ।
ਮੰਮੀ ਉੱਠੇ ਵੀ ਤੇ 4 ਵਜੇ ਦੇ ਆ, ਆਪਣਾ ਮਾਲ ਡੰਗਰ ਸਾਂਭਦੇ ਆ ਤੇ ਜਿਹੜਾ ਬੰਦਾ ਸੌ ਉੱਠਦਾ ਉਹਨੂੰ ਭੁੱਖ ਲੱਗ ਹੀ ਜਾਂਦੀ ਆ। ਤੁਸੀਂ ਜਦੋਂ ਲਾਇਆ ਨਵੀਂ ਹੋਣਾ ਦੀਆਂ ਰੋਟੀਆਂ ਬਣਾਈਆਂ ਸੀਗੀਆਂ ਤੇ ਉਦੋਂ ਹੀ ਮੈਂ ਧਾਰਾ ਧੁਰਾ ਤੇ ਕੱਢਣ ਡਈ ਸੀ ਤੇ ਨਾਲ ਲੱਗਦੀ ਇੱਕ ਅੱਧੀ ਪਰੌਂਠੀ ਲਾ ਛੱਡਿਆ ਕਰੋ, ਡੈਡੀ ਜੀ ਵੀ ਖਾ ਲੈਣਗੇ, ਫਿਰ ਮੁੜ ਕੇ ਉਹ ਸਾਹ ਵਾਲਾ ਹੋ ਜਾਂਦਾ ਨਾਲ।
ਉਹ ਆਂਦਾ ਮੈਂ ਇੱਕ ਵਾਰ ਉਦੋਂ ਖਾ ਲਈ ਨਾ ਤੇ ਮੇਰੀ ਭੁੱਖ ਮਰ ਜਾਂਦੀ ਆ, ਮੈਨੂੰ ਅੱਜ ਮੇਥੀ ਵਾਲੀਆਂ ਰੋਟੀਆਂ ਚਾਹੀਦੀਆਂ ਵਾ।
ਚਲ ਕੋਈ ਨੀ, ਬਣਾ ਦਿੰਦੇ ਆ।
ਚੱਲ ਬਣਾਓ ਫਿਰ।